ਹੁਣ ਵੇਖੋ, ਜਦੋਂ ਗੁਰੂ ਨੂੰ ਸਮਰਪਿਤ ਹੋ ਗਏ ਤੇ ਗੁਰੂ ਕੋਲ ਆ ਕੇ ਮੈਂ ਸ਼ਰਤਾਂ ਨਹੀਂ ਰੱਖੀਆਂ, ਕਿਉਂਕਿ ਮੇਰਾ ਮਨੋਰਥ ਕੀ ਸੀ? ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਮੈਂ ਸਰੀਰ ਵਾਲੀਆਂ ਤੇ ਚੀਜ਼ਾਂ ਹੀ ਨਹੀਂ ਮੰਗੀਆਂ। ਸਰੀਰ ਕਰਕੇ ਹੋ ਸਕਦਾ ਵੀ ਉਹ ਕਹੇ ਸਾਰਾ ਦਿਨ ਪੱਖਾ ਝੁੱਲ, ਸਾਰਾ ਦਿਨ ਪਾਣੀ ਢੋ, ਸਾਰਾ ਦਿਨ ਅੱਗ ਬਾਲ, ਸਾਰਾ ਦਿਨ ਭਾਈ ਮੰਝ ਲੱਕੜਾਂ ਢੋ, ਸਾਰਾ ਦਿਨ ਭਾਈ ਆਦਮ ਜੀ ਬਾਲਣ ਢੋਵੋ, ਲੰਗਰ 'ਚ ਸੇਵਾ ਕਰੋ। ਤੇ ਜੇ ਆਰਾਮ ਨਾਲ ਸੌਣਾ ਮੰਗਿਆ ਹੁੰਦਾ ਤੇ ਉਹ ਭੱਜ ਜਾਂਦੇ ਵੀ ਮੈਂ ਤੇ ਸੁੱਖ ਮੰਗਿਆ ਸੀ, ਇਹਨਾਂ ਮੈਨੂੰ ਕੰਮੇ ਲਾ ਦਿੱਤਾ। ਮੈਂ ਰੱਜ ਕੇ ਪਦਾਰਥ ਮੰਗੇ ਸੀ, ਭਾਈ ਮੰਝ ਕਹੇ ਮੇਰੀ ਤੇ ਚੌਧਰ ਵੀ ਖੁੱਸ ਗਈ, ਮੇਰੇ ਘਰ ਤੇ ਰੋਟੀ ਵੀ ਖਾਣ ਨੂੰ ਨਹੀਂ ਰਹੀ। ਗੁਰੂ ਨੂੰ ਸਮਰਪਿਤ ਹੋਣ ਦੇ ਅਰਥ ਹੀ ਇਹ ਹੈ ਵੀ ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਭੀ ਤੁਝੈ ਧਿਆਈ, ਦੁੱਖ ਭੀ। ਉਲਟ ਹੋ ਗਈ ਗੱਲ। ਫਿਰ ਅਸੀਂ ਹੋਰ ਕਿਸੇ ਪਾਸੇ ਭਟਕਦੇ ਆ ਜਦੋਂ ਦੁੱਖ ਆਉਂਦੇ ਆ। ਕੀ ਫਾਇਦਾ ਹੋਇਆ ਜੀ ਗੁਰਦੁਆਰੇ ਜਾਣ ਦਾ, ਕੀ ਫਾਇਦਾ ਹੋਇਆ ਜੀ ਬਾਣੀ ਪੜ੍ਹਨ ਦਾ, ਵੇਖੋ ਜੀ ਫਲਾਣਾ ਬੰਦਾ ਕਦੀ ਨਹੀਂ ਗਿਆ, ਉਹਨੂੰ ਕਿੰਨਾ ਕੁਝ ਮਿਲਿਆ, ਆਹ ਬੰਦਾ ਰੋਜ਼ ਜਾਂਦਾ ਸੀ, ਇਹਨੂੰ ਕੀ ਮਿਲਿਆ। ਦੁੱਖ ਭੀ ਤੁਝੈ ਧਿਆਈ। ਸਿੱਖੀ ਤੇ ਇਸ ਬੁਨਿਆਦ ਉੱਤੇ ਖੜੀ ਹੈ। ਸਿੱਖੀ ਦੇ ਅੰਦਰ ਸੁੱਖਾਂ ਦੇ ਪਦਾਰਥਾਂ ਦੇ ਸੌਦੇ ਨਹੀਂ ਹਨ। ਤੇਰੀ ਰਜ਼ਾ ਵਿੱਚ ਆਰੇ ਹੇਠਾਂ ਬੈਠਣਾ ਪਏਗਾ, ਦੁੱਖ ਭੀ ਤੁਝੈ ਧਿਆਈ। ਤੇਰੀ ਰਜ਼ਾ 'ਚ ਚਰਖੜੀ ਤੇ ਚੜ੍ਹਨਾ ਪਏਗਾ, ਇਸ ਦੁੱਖ ਵਿੱਚ ਵੀ ਤੈਨੂੰ ਸਿਮਰਾਂਗਾ। ਤੇਰੀ ਰਜ਼ਾ ਦੇ ਅੰਦਰ ਬੰਦ ਬੰਦ ਕਟਵਾਉਣਾ ਪਏਗਾ, ਧਰਮ ਕਮਾਉਂਦਿਆਂ ਨਿਭਾਉਂਦਿਆਂ, ਉੱਥੇ ਵੀ ਬੈਠਾ ਜਪਜੀ ਸਾਹਿਬ ਪੜ੍ਹਾਂਗਾ। ਅਸੀਂ ਸੁੱਖਾਂ ਦੀਆਂ ਸ਼ਰਤਾਂ ਲਾ ਕੇ ਸੁਖਮਨੀ ਸਾਹਿਬ ਪੜ੍ਹਦੇ ਹਾਂ। ਹੋਰ ਸੁੱਖ ਮਿਲਣ ਭਾਈ ਸਾਹਿਬ ਜੀ ਕਿਹੜਾ ਪਾਠ ਕਰੀਏ, ਬੜੇ ਜਾਣੇ ਪੁੱਛਦੇ ਆ ਕਿਹੜਾ ਪਾਠ ਕਰੀਏ ਤੇ ਕਿਹੜਾ ਸੁੱਖ ਮਿਲੇ। ਪੁੱਤਰ ਦੇ ਸੁੱਖ ਵਾਸਤੇ ਹੋਰ ਪਾਠ, ਹਾਂ ਪਖੰਡੀਆਂ ਨੇ ਦੁਕਾਨ ਚਲਾਉਣ ਲਈ ਦੱਸਤਾ ਸਾਨੂੰ, ਮੁਕੱਦਮਾ ਜਿੱਤਣ ਵਾਸਤੇ ਹੋਰ ਪਾਠ ਦੱਸ ਦਿੱਤਾ। ਪੁੱਛਦੇ ਆ ਜੀ ਕਿਹੜਾ ਸ਼ਬਦ ਪੜ੍ਹੀਏ ਜੀ, ਤੁਸੀਂ ਦੱਸੋ। ਵੈਸੇ ਦੁਕਾਨ ਚਲਾਉਣੀ ਹੋਵੇ ਤਾਂ ਸੌਖਾ ਹੈ, ਪਰ ਸਤਿਗੁਰੂ ਜੀ ਦੀ ਸ਼ਰਤ ਇਹ ਹੈ ਵੀ ਜੇ ਕੁਝ ਵੀ ਨਾ ਮਿਲੇ ਤੇ ਤਾਂ ਵੀ ਪੜ੍ਹ। ਦੁੱਖ ਭੀ, ਫਰਕ ਇੰਨਾ ਹੈਗਾ ਸਾਧ ਸੰਗਤ। ਅਸਲ 'ਚ ਸੌਦਾਗਰ ਜਿਹੜੇ ਆਪ ਬਿਜ਼ਨਸਮੈਨ ਸੀ ਨਾ, ਆਪ ਧਰਮ ਦੇ ਨਾਂ ਤੇ ਧੰਦਾ ਕਰਨ ਵਾਲੇ, ਉਹਨਾਂ ਨੇ ਸਿੱਖਾਂ ਨੂੰ ਵੀ ਧੰਦੇ ਵਾਲੇ ਬਣਾ ਦਿੱਤਾ। ਜਿਹੜੇ ਆਪ ਸਿੱਖਾਂ ਨਾਲ ਧੰਦਾ ਕਰਦੇ ਸੀ, ਸਿੱਖਾਂ ਨੂੰ ਗੁਰੂ ਨਾਲ ਧੰਦਾ ਕਰਨ ਲਾ ਦਿੱਤਾ। ਅਸੀਂ ਤੁਹਾਡੀ ਅਰਦਾਸ ਕਰਾਂਗੇ, ਸਾਨੂੰ ਆਹ ਦਿਓ, ਤੇ ਗੁਰੂ ਕੋਲੋਂ ਆਹ ਮੰਗਾਂਗੇ, ਉਹਨੂੰ ਰੁਮਾਲਾ ਦੇ ਦਿਓ। ਢੇਰ ਲੱਗ ਗਏ ਇੱਥੇ ਰੁਮਾਲਿਆਂ ਦੇ। ਜਿੰਨੇ ਰੁਮਾਲੇ ਭੇਟ ਕੀਤੇ ਆ, ਜੇ ਕਿਤੇ ਇੰਨੀ ਆਪਣੀ ਆਪਣੀ ਮੱਤ ਭੇਟ ਕੀਤੀ ਹੁੰਦੀ ਤੇ ਮਨ ਮੱਤ ਨਿਕਲ ਜਾਣੀ ਸੀ, ਗੁਰਮੱਤ ਆ ਜਾਣੀ ਸੀ।
ਪਰ ਅਸੀਂ ਤੇ ਸਿਰਫ ਬਿਜ਼ਨਸ ਕਰਨ ਆਏ ਹਾਂ ਵੀ ਰੁਮਾਲਾ ਭੇਟ ਕੀਤਿਆਂ ਸਾਡੇ ਪਰਦੇ ਢੱਕੇਗਾ। ਨਹੀਂ ਨਹੀਂ, ਮਤ ਗੁਰੂ ਦੀ ਲਿਆਂ ਸਾਡੇ ਪਰਦੇ ਢੱਕੇਗਾ। ਉਲਟ ਸੋਚਣ ਲੱਗ ਪਏ ਜੀ ਅਸੀਂ। ਜੇ ਸੁਖ ਦੇਹ ਤਾਂ ਤੁਝੈ ਆਰਾਧੀ, ਦੁੱਖ ਭੀ ਤੁਝੈ ਧਿਆਈ। ਇਹ ਸ਼ਰਤ ਮਨਜ਼ੂਰ ਹੈ? ਇਸ ਸ਼ਰਤ ਉੱਤੇ ਖੜੇ ਆ ਜੇ ਸਿੱਖ ਗੁਰੂ ਵਾਲੇ ਪਾਸੇ ਤੁਰਨਾ ਸੀ। ਹੋ ਸਕਦਾ ਜਿਹੜਾ ਕੱਲ ਪਰਿਵਾਰ ਵਿੱਚ ਘਿਰਿਆ ਹੋਇਆ ਸੀ ਉਹ ਅਗਲੇ ਪਹਿਰ ਮਾਛੀਵਾੜੇ ਦੇ ਕੰਢਿਆਂ 'ਚ ਸੁੱਤਾ ਹੋਵੇ, ਸਰਸਾ ਦੇ ਕਿਨਾਰੇ ਤੇ ਹੋਵੇ। ਨਹੀਂ ਜੀ, ਉਹ ਤੇ ਬੜਾ ਪਾਠ ਕਰਦਾ ਸੀ ਫਲਾਣਾ ਬੰਦਾ, ਉਹਨੂੰ ਦੁੱਖ ਕਿੱਦਾਂ ਆ ਗਿਆ? ਇੱਥੇ ਖੜੀ ਹੈ ਸਾਡੀ ਸੋਚ। ਸਾਧ ਸੰਗਤ ਜੀ, ਅੱਧਾ ਮਿੰਟ ਨਹੀਂ ਗੁਜ਼ਰਿਆ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅੰਮ੍ਰਿਤ ਵੇਲਾ ਸੰਭਾਲ ਕੇ ਤੁਰਿਆ। ਸਰਸੇ ਦੇ ਤੱਟ ਉੱਤੇ ਨਦੀ ਦੇ ਕਿਨਾਰੇ ਅਜੇ ਅੱਧੀ ਘੜੀ ਨਹੀਂ ਗੁਜ਼ਰੀ, ਨਿਤਨੇਮ ਕਰਕੇ ਬਾਣੀ ਪੜ੍ਹ ਕੇ ਗੁਰੂ ਗ੍ਰੰਥ ਕੋ ਭਰਨਾ ਸਰੂਰ ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜੋਂ ਕੇ ਜ਼ੋਰੋ ਬੰਬ ਔਰ ਚੜਾ ਉਤਾਰ ਕਾ, ਮਨਸਾ ਥਾ ਕਲਗੀ ਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੈ ਭਜਨ ਕਿਰਦਗਾਰ ਕਾ। ਮੈਂ ਬੰਦਗੀ ਚ ਲੀਨ ਹੋਣਾ, ਮਹਿਵੇ ਬੰਦਗੀ। ਉਤੇ ਅੱਲਾ ਯਾਰ ਖਾਨ ਜੋਗੀ ਨੇ ਸ਼ਬਦ ਲਿਖਿਆ, ਸਿੱਖ ਮਹਿਵੇ ਬੰਦਗੀ ਹੋਏ, ਮਤਲਬ ਬੰਦਗੀ ਚ ਲੀਨ ਹੋ ਗਏ। ਤੇ ਜਦੋਂ ਲੀਨ ਹੋਏ, ਸੁਰਤਾਂ ਜੁੜੀਆਂ, ਬਾਣੀ ਪੜ੍ਹੀ, ਨਾਮ ਰਸ ਪੀਤਾ, ਤੇ ਅਜੇ ਅੱਧੀ ਘੜੀ ਨਹੀਂ ਗੁਜ਼ਰੀ ਕਿ ਪਰਿਵਾਰ ਖੇਰੂ ਖੇਰੂ ਹੋ ਗਿਆ। ਅਸੀਂ ਕੀ ਕਵਾਂਗੇ ਵੀ ਦੁੱਖ ਆ ਗਏ, ਬਾਣੀ ਹੁਣੇ ਪੜ੍ਹੀ ਸੀ, ਹੁਣੇ ਦੁੱਖ ਆ ਗਏ। ਸ਼ਿਕਵੇ ਕਰਨ ਵਾਲਿਆਂ ਨੇ ਸ਼ਿਕਵੇ ਕੀਤੇ ਵੀ ਹੁਣੇ ਬਾਣੀ ਪੜ੍ਹਨ ਦਾ ਕੀ ਫਾਇਦਾ ਹੋਇਆ ਜੀ, ਜੇ ਤੁਸੀਂ ਪਰਿਵਾਰ ਹੀ ਵਿਛੋੜ ਦੇਣਾ ਸੀ। ਜਦੋਂ ਬਾਣੀ ਪੜ੍ਹਨ ਬੈਠੇ ਸੀ ਉਦੋਂ ਪਰਿਵਾਰ ਇਕੱਠਾ ਸੀ, ਜਦੋਂ ਬਾਣੀ ਪੜ੍ਹ ਕੇ ਹਟੇ, ਤੁਰਨ ਲੱਗੇ ਆ, ਉਦੋਂ ਪਰਿਵਾਰ ਵਿਛੜ ਗਿਆ, ਵਿਛੋੜੇ ਦਾ ਦੁੱਖ। ਪਰ ਜਿਨ੍ਹਾਂ ਨੇ ਪਹਿਲਾਂ ਇਹ ਸ਼ਰਤ ਕਬੂਲ ਕੀਤੀ ਸੀ, ਦੁੱਖ ਭੀ ਤੁਝੈ ਧਿਆਈ, ਉਹਨਾਂ ਨੂੰ ਸ਼ਿਕਵਾ ਨਹੀਂ ਆਇਆ, ਸ਼ੁਕਰ ਆਇਆ। ਸੁੱਖ ਵਿੱਚ ਸ਼ੁਕਰ ਤੇ ਦੁੱਖ ਵਿੱਚ ਵੀ ਸ਼ੁਕਰ। ਤਾਂ ਕਿਹਾ ਸੀ ਬਿਖਮ ਮਾਰਗ ਚੱਲਣਾ। ਜੇ ਸੁੱਖ ਦੇਹ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇਹ ਤਾਂ ਇਤ ਹੀ ਰਾਜਾ। ਭੁੱਖ ਵਿੱਚ ਵੀ ਰੱਜਿਆ ਹੁੰਦਾ ਕੋਈ ਭਲਾ? ਮੰਨ ਲਓ ਅੰਦਰੋਂ ਕਿਸੇ ਵੀ ਚੀਜ਼ ਦੀ ਤੋਟ ਹੈ, ਇਕੱਲੀ ਭੋਜਨ ਦੀ ਨਹੀਂ, ਕਿਸੇ ਚੀਜ਼ ਦੀ ਵੀ ਭੁੱਖ ਹੋਵੇ, ਕਿਸੇ ਨੂੰ ਧਨ ਦੀ, ਕਿਸੇ ਨੂੰ ਸ਼ੋਹਰਤ ਦੀ, ਕਿਸੇ ਨੂੰ ਸੰਤਾਨ ਦੀ, ਕਈ ਕਈ ਚੀਜ਼ਾਂ ਦੀ ਭੁੱਖ ਹੁੰਦੀ ਹੈ ਨਾ ਜੀ। ਇਕੱਲੀ ਪ੍ਰਸ਼ਾਦੇ ਦੀ ਭੁੱਖ ਹੀ ਨਹੀਂ ਹੁੰਦੀ। ਤੇ ਤ੍ਰਿਪਤ ਰੱਜਿਆ ਹੋਇਆ, ਹੋਰ ਨਹੀਂ ਚਾਹੀਦਾ। ਕੋਈ ਭੁੱਖ ਵਿੱਚ ਕਹਿ ਸਕਦਾ ਵੀ ਹੋਰ ਨਹੀਂ ਚਾਹੀਦਾ, ਬਸ ਮਹਾ ਸੰਤੋਖ।
ਕਮਾਲ ਹੋ ਗਈ ਜੀ। ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਮੈਂ ਭੁੱਖ ਵਿੱਚ ਵੀ ਰੱਜਿਆ ਹੋਇਆ ਕਵਾਂਗਾ ਸੰਤੁਸ਼ਟ ਹਾਂ ਮਹਾਰਾਜ। ਕੁਛ ਨਾ ਦੇਂਗਾ ਤਾਂ ਵੀ ਰੱਜਿਆ ਹੋਇਆ। ਭੁੱਖਾ ਤੇ ਭੱਜ ਭੱਜ ਕੇ ਕਹਿੰਦਾ ਵੀ ਮੈਨੂੰ ਬਾਕੀ ਸਭ ਕੁਝ ਬਾਅਦ ਚ, ਪਹਿਲਾਂ ਰੋਟੀ ਦੇ। ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਦੁੱਖ ਦੇ ਵਿੱਚ ਇਦਾਂ ਵੀ ਕੋਈ ਕਹੇ ਵੀ ਰਵਾਂਗਾ ਸਮੁੰਦਰ ਵਿੱਚ ਪਰ ਛਿੱਟ ਨਹੀਂ ਆਪਣੇ ਤੇ ਪੈਣ ਦਿਆਂਗਾ। ਲੋਕੀ ਤੇ ਦੁਨੀਆ ਛੱਡ ਕੇ ਭੱਜ ਗਏ। ਵੱਡੇ ਵੱਡੇ ਸੰਨਿਆਸੀਆਂ ਦਿਗੰਬਰਾਂ ਨੇ ਕਿਹਾ ਵੀ ਸੰਸਾਰ ਦੁੱਖਾਂ ਦਾ ਘਰ ਹੈ। ਸੰਸਾਰ ਨੂੰ ਦੁੱਖਾਂ ਦਾ ਘਰ ਕਹਿਣ ਵਾਲੇ ਸੰਸਾਰ ਛੱਡ ਕੇ ਭੱਜ ਗਏ, ਜੰਗਲਾਂ 'ਚ ਚਲੇ ਗਏ, ਪਰਿਵਾਰ 'ਚ ਨਹੀਂ ਰਹਿਣਾ, ਹਾਏ ਸੰਸਾਰ ਦੁੱਖਾਂ ਦਾ ਘਰ ਹੈ। ਇੱਥੇ ਕਹਿ ਰਹੇ ਨੇ ਵੀ ਦੁੱਖ ਵਿੱਚ ਸੂਖ ਮਨਾਈ। ਦੁੱਖ ਦੇ ਵਿੱਚੋਂ ਸੁੱਖ ਲੱਭ ਸਕਦਾ ਕੋਈ ਜੀ? ਆਹ ਸਿੱਖੀ ਦੀ ਚੜ੍ਹਦੀ ਕਲਾ ਹੈ। ਜਿੱਦਣ ਦੁੱਖ ਵਿੱਚ ਸੂਖ ਮਨਾਈ ਸਮਝ ਆ ਗਈ ਤੇ ਜਿਹੜੀਆਂ ਰੋਜ਼ ਖਬਰਾਂ ਲੱਗਦੀਆਂ ਨਾ ਸੁਸਾਈਡ ਦੀਆਂ, ਇਹ ਮੁੱਕ ਜਾਣਗੀਆਂ। ਬਾਣੀ ਨਾਲੋਂ ਟੁੱਟ ਗਏ ਆ ਤਾਂ ਕਰਕੇ ਦੁੱਖਾਂ ਦੇ ਪਹਾੜ ਟੁੱਟੇ ਆ। ਜੇ ਬਾਣੀ ਨਾਲ ਜੁੜੇ ਹੁੰਦੇ ਤੇ ਦੁੱਖ ਵਿੱਚ ਸੂਖ ਮਨਾਉਣ ਵਾਲਾ ਕਦੀ ਦੁਖੀ ਹੋਣਾ ਹੀ ਨਹੀਂ ਸੀ। ਬਾਣੀ ਨਾਲੋਂ ਟੁੱਟ ਗਏ, ਗੁਰੂ ਤੋਂ ਦੂਰ ਹੋ ਗਏ। ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਕਿਸ ਸ਼ਰਤ ਤੇ? ਕੋਈ ਆਣ ਮਿਲਾਵੇ। ਮੈਂ ਕੀ ਕੀ ਦਿਆਂ ਉਹਨਾਂ ਨੂੰ? ਮੇਰੇ ਜਿਸਮ ਦੇ ਕੋਈ ਟੁਕੜੇ ਟੁਕੜੇ ਕਰਕੇ ਕਹੇ ਨਾ ਅੱਗ 'ਚ ਸਾੜਨੇ ਆ ਤੇ ਕੋਈ ਗੱਲ ਨਹੀਂ, ਬਸ ਮੈਂ ਵਿਛੜਿਆ ਨਾ ਰਵਾਂ, ਮੈਨੂੰ ਮਿਲਾ ਦਿਓ। ਮੈਨੂੰ ਭੋਜਨ ਨਾ ਮਿਲੇ ਮੈਂ ਉਹਦੇ 'ਚ ਵੀ ਰੱਜਿਆ ਰਵਾਂਗਾ, ਮੈਂ ਦੁੱਖਾਂ 'ਚ ਰਵਾਂ ਮੈਂ ਉਹਨੂੰ ਵੀ ਸੁੱਖ ਪ੍ਰਤੀਤ ਕਰਾਂਗਾ, ਪਰ ਵਿਛੋੜਾ ਨਹੀਂ ਸਹਿ ਸਕਦਾ। ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ। ਰਜਾ ਵਿੱਚ ਰਵਾਂਗਾ, ਹੁਕਮ ਵਿੱਚ ਚਲਾਂਗਾ, ਜੋ ਕਹੋਗੇ ਉਹ ਕਰਾਂਗਾ, ਚਾਕਰੀ ਕਰਾਂਗਾ, ਸਾਰਾ ਦਿਨ ਪਾਣੀ ਢੋਵਾਂ, ਪੱਖਾ ਫੇਰਾਂ, ਨੌਕਰਾਂ ਵਾਂਗ ਕੰਮ ਕਰਾਂਗਾ, ਫਿਰ ਕਦੀ ਸ਼ਿਕਵਾ ਨਹੀਂ ਕਰਾਂਗਾ, ਜੋ ਮਿਲੇਗਾ ਉਹਦੇ ਤੇ ਖੁਸ਼ੀ ਪ੍ਰਗਟ ਕਰਾਂਗਾ, ਬਸ ਵਿਛੜੇ ਨੂੰ ਮੇਲ ਦਿਓ। ਸਭ ਦਾ ਧੰਨਵਾਦ, ਅਸੀਸ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।